ਸ਼ਿਵ ਸੈਨਾ ਅਖੰਡ ਭਾਰਤ ਅਤੇ ਵਿਸ਼ਵ ਹਿੰਦੂ ਸੰਘ ਵੱਲੋਂ ਸ਼੍ਰੀ ਰਾਮਨੌਮੀ ਦੇ ਸ਼ੁਭ ਅਵਸਰ ਦੇ ਸੰਬੰਧ ਵਿੱਚ ਫਗਵਾੜਾ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜੋ ਕਿ ਸ਼੍ਰੀ ਮੋਨੀ ਬਾਬਾ ਮੰਦਰ ਦਾਣਾ ਮੰਡੀ ਫਗਵਾੜਾ ਤੋਂ ਆਰੰਭ ਹੋ ਕੇ ਫਗਵਾੜਾ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੇ ਹੋਏ ਕੱਢੀ ਗਈ। ਇਸ ਦੌਰਾਨ ਭਗਵਾਨ ਰਾਮ ਨਾਲ ਜੁੜੀਆਂ ਵੱਖ-ਵੱਖ ਝਾਕੀਆਂ ਵੀ ਕੱਢੀਆਂ ਗਈਆਂ। ਵੱਖ-ਵੱਖ ਸੰਸਥਾਵਾਂ ਵੱਲੋਂ ਸ਼ਰਧਾਲੂਆਂ ਲਈ ਥਾਂ-ਥਾਂ ਤੇ ਲੰਗਰ ਵੀ ਲਗਾਏ ਗਏ। ਪੂਰਾ ਫਗਵਾੜਾ ਸ਼ਹਿਰ ਭਗਵਾਨ ਰਾਮ ਦੇ ਜੈਕਾਰਿਆਂ ਨਾਲ ਗੂੰਜ ਉੱਠਿਆ। ਆਓ ਦੇਖਦੇ ਹਾਂ ਅੱਜ ਦੀ ਸ਼ੋਭਾ ਯਾਤਰਾ ਦੇ ਕੁਝ ਦ੍ਰਿਸ਼। ਫਗਵਾੜਾ ਤੋਂ Doaba Media 18 ਲਈ ਵਿਕਾਸ ਮਨੀ ਦੀ ਖਾਸ ਰਿਪੋਰਟ।
ਜੈ ਸ਼੍ਰੀ ਰਾਮ। ਅੱਜ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਫਗਵਾੜਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਨੌਮੀ ਜਿਹੜੀ ਕੱਢ- ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਵਿਸ਼ਵ ਹਿੰਦੂ ਸੰਘ ਔਰ ਅਖੰਡ ਭਾਰਤ ਵੱਲੋਂ, ਜਿਹੜਾ ਸ਼ਿਵ ਸੈਨਾ ਦੇ ਅਖੰਡ ਭਾਰਤ ਵੱਲੋਂ ਕੱਢੀ ਜਾ ਰਹੀ ਹੈ। ਹਰ ਸਾਲ ਜਿਹੜਾ ਇਹ ਰੰਗ ਮੇ ਰੰਗ ਵਿੱਚ ਸ਼ੋਭਾ ਯਾਤਰਾ ਜਿਹੜੀ ਫਗਵਾੜਾ ਦੇ ਵਿੱਚ ਲੋਕੀ ਮਨਾਉਂਦੇ ਆ। ਸਵਾਗਤੀ ਗੇਟ ਲੱਗੇ ਹੋਏ ਆ, ਝਾਕੀਆਂ ਬੜੀਆਂ ਵਧੀਆ ਆ, ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ, ਸਾਰੇ ਜਿਹੜੇ ਆ ਸ਼ੋਭਾ ਯਾਤਰਾ ਦੀ ਸ਼ੋਭਾ ਵਧਾ ਰਹੇ ਆ। ਸਭ ਨੂੰ ਮੈਂ ਅਪੀਲ ਕਰਦਾ, ਆਓ ਇਸ ਪ੍ਰਭੂ ਰਾਮ ਦੇ ਸ਼ੋਭਾ ਯਾਤਰਾ ਵਿੱਚ ਆ ਕੇ ਸ਼ੋਭਾ ਵਧਾਓ ਔਰ ਪ੍ਰਭੂ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰੋ ਤਾਂ ਕਿ ਤੁਹਾਡਾ ਜੀਵਨ ਸਫਲਾ ਹੋਵੇ। ਇਹ ਜਿਹੜੀ ਸ਼ੋਭਾ ਯਾਤਰਾ ਹੈ, ਭਾਗਾਂ ਵਾਲਿਆਂ ਨੂੰ ਦੇਖਣ ਨੂੰ ਮਿਲਦੀ ਹੈ। ਤੇ ਇੱਕ ਵਾਰੀ ਫੇਰ ਅਪੀਲ ਕਰਦਾ ਕਿ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਓ, ਰਾਮਚੰਦਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਫਗਵਾੜਾ ਅ, ਭਾਵਮਈ ਹੋਇਆ ਪਿਆ ਹੈ ਔਰ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਔਰ ਸਮੂਹ ਰਾਮ ਭਗਤਾਂ ਵੱਲੋਂ ਇੱਕ ਜੋ ਰਾਮਨੌਮੀ ਦੀ ਸ਼ੋਭਾ ਯਾਤਰਾ ਸ਼ਹਿਰ ਦੇ ਵਿੱਚ ਪਰਿਕਰਮਾ ਕਰ ਰਹੀ ਹੈ। ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਇਸ ਰਾਮਨੌਮੀ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਔਰ ਇਸ ਦੇ ਨਾਲ ਹੀ ਆਪਣੇ ਜੋ ਬੱਚੇ ਹੈ, ਉਹਨਾਂ ਨੂੰ ਕਹੂੰਗਾ ਕਿ ਆਪਣੇ ਜੋ ਹਿੰਦੁਸਤਾਨ ਦੀ ਸੰਸਕ੍ਰਿਤੀ ਹੈ ਔਰ ਭਗਵਾਨ ਰਾਮ ਦੇ ਜੋ ਚਰਿੱਤਰ ਹੈ, ਉਹਨਾਂ ਨੂੰ ਪੜ੍ਹੋ ਔਰ ਉਹਨਾਂ ਤੇ ਚੱਲੋ ਤਾਂ ਕਿ ਅਸੀਂ ਦੇਸ਼ ਨੂੰ ਵਿਸ਼ਵ ਗੁਰੂ ਬਣਾ ਸਕੀਏ ਔਰ ਜੋ ਸਾਡਾ ਦੇਸ਼ ਹਿੰਦੁਸਤਾਨ ਭਗਵਾਨ ਰਾਮ ਤੇ ਚੱਲ ਕੇ ਵਿਸ਼ਵ ਗੁਰੂ ਬਣਿਆ, ਆਪਾਂ ਦੁਬਾਰਾ ਉਸ ਪੱਤੇ ਚੱਲੀਏ। ਇਸ ਦੇ ਨਾਲ ਹੀ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਰਾ- ਭਗਵਾਨ ਸ਼੍ਰੀ ਰਾਮ ਨੌਮੀ ਦੀ ਔਰ ਨਵਰਾਤਰੇ ਦੀ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਅੱਜ ਭਗਵਾਨ ਰਾਮ ਦੇ ਸੰਬੰਧ ਵਿੱਚ ਰਾਮਨੌਮੀ ਦੀ ਸ਼ੋਭਾ ਯਾਤਰਾ ਨਿਕਾਲੀ ਗਈ ਹੈ, ਜਿਹੜੀ ਬਹੁਤ ਸ਼ਰਧਾ ਨਾਲ, ਬਹੁਤ ਪਿਆਰ ਨਾਲ ਲੋਕਾਂ ਨੇ ਕੱਢੀ ਹੈ। ਆਓ ਰਲ ਕੇ ਭਗਵਾਨ ਰਾਮ ਦੇ ਰਸਤੇ ਰਸਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ, ਸ਼ਹਿਰ 'ਚ ਸੁੱਖ ਸ਼ਾਂਤੀ ਤੇ ਤਰੱਕੀ ਦੀ ਪ੍ਰਭੂ ਦੇ ਅੱਗੇ ਕਾਮਨਾ ਕਰੀਏ। ਜੈ ਸ਼੍ਰੀ ਰਾਮ।
ਰਾਮ ਨੌਮੀ ਦਾ ਜਿਹੜਾ ਇਹ ਬਹੁਤ ਬੜਾ ਤਿਉਹਾਰ ਮਨਾਇਆ ਜਾ ਰਿਹਾ ਹੈ।
ਸ਼ਿਵ ਸੈਨਾ ਵਾਲਿਆਂ ਨੇ ਸ਼੍ਰੀ ਰਾਮਚੰਦਰ ਮਹਾਰਾਜ ਜੀ ਦੇ ਸਾਨੂੰ ਕੋਸ਼ਿਸ਼ ਕੀਤੀ ਹੈ ਦਰਸ਼ਨ ਕਰਵਾਉਣ ਦੀ, ਉਸ ਦੇ ਲਈ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਸਾਰੇ ਸਮਾਜ ਨੂੰ, ਸਾਰੇ ਧਰਮਾਂ ਦਾ, ਕਿਉਂਕਿ ਸ਼੍ਰੀ ਰਾਮਚੰਦਰ ਮਹਾਰਾਜ ਜੀ ਦੇ ਬਿਨਾਂ ਤੇ ਸਾਡਾ ਇੱਕ ਇੱਕ ਕਦਮ ਜਿਹੜਾ ਹੈ ਉਹ ਖਾਲੀ ਨਹੀਂ ਜਾਣਾ ਚਾਹੀਦਾ ਹੈ। ਸਾਰਿਆਂ ਦੀ ਜੀਵਨ ਦੇ ਵਿੱਚ ਸਫਲਤਾ ਮਿਲੇ, ਖੁਸ਼ੀਆਂ ਮਨਾਉਣ ਔਰ ਹਰ ਕਦਮ ਕਦਮ ਤੇ ਸਫਲਤਾ ਮਿਲਦੀ ਰਹੇ। ਇਹ ਅੱਜ ਦੇ ਸਮੇਂ ਮੇਰੀ ਸ਼ੁਭਕਾਮਨਾ।
ਅੱਜ ਸ਼ਹਿਰ ਫਗਵਾੜਾ ਦੇ ਵਿੱਚ ਸਮੂਹ ਧਾਰਮਿਕ ਭਾਵਨਾ ਵਾਲੇ ਅਤੇ ਸਮਾਜਿਕ ਭਾਵਨਾਵਾਂ ਅਤੇ ਰਾਜਨੀਤਿਕ ਬੰਦੇ ਸਾਰੇ ਰਲ ਕੇ ਰਾਮ ਨੌਮੀ ਦੀ ਸ਼ੋਭਾ ਯਾਤਰਾ ਦੇ ਵਿੱਚ ਸ਼ੋਭਾ ਯਾਤਰਾ ਦੀ ਸ਼ੋਭਾ ਵਧਾ ਰਹੇ ਹਨ। ਸੋ ਇਸ ਸ਼ੋਭਾ ਯਾਤਰਾ ਤੇ ਆਉਣ ਵਾਲੀ ਸਮੂਹ ਸਾਧ ਸੰਗਤ ਨੂੰ ਨਮਸਕਾਰ ਅਤੇ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਪ੍ਰਾਰਥਨਾ, ਕਿਰਪਾ ਕਰਿਓ ਰਾਮਨੌਮੀ ਦਾ ਤਿਉਹਾਰ ਆਪਾਂ ਸਾਰੇ ਜਣੇ ਰਲ ਕੇ ਮਨਾਉਣਾ। ਇਹ ਤਿਉਹਾਰ ਭਗਵਾਨ ਰਾਮ ਦੀ ਕਿਰਪਾ ਨਾਲ ਹੀ ਮਨਾਉਣ ਲਈ ਸਾਨੂੰ ਅਸੀਂ ਸਾਰਥਕ ਹੋਏ ਹਾਂ ਤੇ ਸਾਡਾ ਫਰਜ਼ ਬਣਦਾ ਕਿ ਭਗਵਾਨ ਰਾਮ ਜਿਹੜੇ ਸਾਰੀ ਜ਼ਿੰਦਗੀ ਭਗਵਾਨ ਰਾਮ ਹੈ, ਉਹਨਾਂ ਅੱਗੇ ਆਪਾਂ ਨਤਮਸਤਕ ਹੋਈਏ। ਇਹ ਸਾਨੂੰ ਦਿਨ, ਇਹ ਦਿਵਸ ਸਾਡਾ ਆ ਰਿਹਾ, ਜਿਹਦੇ ਅੱਗੇ ਨਤਮਸਤਕ ਹੋ ਕੇ ਆਪਾਂ ਉਹਦਾ ਆਸ਼ੀਰਵਾਦ ਲਵਾਂਗੇ। ਸਭ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਰਾਮਨੌਮੀ ਦੇ ਸ਼ੁਭ ਦਿਹਾੜੇ ਤੇ ਜਿਹੜੀ ਅੱਜ ਇਸ ਸੰਬੰਧ ਵਿੱਚ ਫਗਵਾੜਾ ਤੋਂ ਮੁਨੀ ਮੰਦਰ ਤੋਂ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਅ, ਤੁਰੀ ਜਾ ਰਹੀ ਹੈ, ਜਿਹਦੇ ਵਿੱਚ ਸਾਰੇ ਹੀ ਰਾਮ ਭਗਤ ਅੱਜ ਸ਼ਾਮਲ ਹੋਏ ਆ, ਜਿਹਦੇ ਵਿੱਚ ਰਾਜਨੀਤਿਕ, ਧਾਰਮਿਕ ਜਿੰਨੇ ਵੀ ਸੰਗਤਾਂ ਆਈਆਂ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਔਰ ਰਾਮ ਜੀ ਦੇ ਰਾਮਨੌਮੀ ਦੀ ਸ਼ੁਭ ਦਿਹਾੜੇ ਦੀ ਸਾਰੇ ਸ਼ਹਿਰ ਵਾਸੀਆਂ ਨੂੰ, ਫਗਵਾੜਾ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ।
जय श्री राम, जय श्री राम। आज नवरात्रों के शुभ उपलक्ष्य पर बैसाख महीने में आज रामनवमी के शुभ अवसर पर शोभा यात्रा निकाली गई है। फगवाड़ा शहर में भव्य शोभा यात्रा आप देख रहे हैं। इसमें फगवाड़ा शहर के सभी लोगों ने बढ़ चढ़कर हिस्सा लिया है और जगह जगह पर लंगर लगाए गए हैं, जैसे फ्रूट का और कई चीजों का। तो बहुत ही धार्मिक प्रोग्राम है। सभी से मैं आशा करता हूं कि और भी इसमें हिस्सा ले। जय श्री राम, जय श्री राम। सर्वशक्ति।
ਸ਼ਕਤੀ ਸੈਨਾ ਜ਼ਿਲ੍ਹਾ ਪ੍ਰਧਾਨ ਕਪੂਰਥਲਾ। ਅੱਜ ਅਸੀਂ ਸ਼ੋਭਾ ਯਾਤਰਾ ਕੱਢੀ ਹੈਗੀ ਹੈ। ਬਹੁਤ ਹੀ ਵਧੀਆ ਸ਼ੋਭਾ ਯਾਤਰਾ ਰਾਮਨਵਮੀ ਜੀ ਦੀ ਨਿਕਲਦੀ ਆ ਰਹੀ ਹੈ। ਬਹੁਤ ਹੀ ਅੱਛਾ, ਸ਼੍ਰੀ ਰਾਮ ਲੱਲਾ ਜੀ ਦੇ ਦਰਸ਼ਨ ਕਰਕੇ ਆਨੰਦਮय ਹੋ ਗਿਆ ਹੈ ਪੂਰਾ ਸ਼ਹਿਰ, ਰਾਮਮय ਹੋ ਗਿਆ ਹੈ। ਪੂਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਰਾਮਨਵਮੀ ਦੀ। ਇਸ ਰਾਮਨਵਮੀ ਦੇ ਪਾਵਨ ਅਵਸਰ ਦੇ ਵੱਧ ਚੜ੍ਹ ਕੇ ਹਿੱਸਾ ਲਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।